ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਨਾਂਦੇੜ ਮੱਠ ਦੇ ਖੁੱਲ੍ਹੇ ਵਿਹੜੇ ਵਿੱਚ ਸਾਰੇ ਬੈਰਾਗੀ ਸਾਧੂ ਚੇਲੇ ਸੁੰਨ ਹੋਏ ਬੈਠੇ ਸਨ। ਮਾਧੋਦਾਸ ਦੇ ਬਰਾਬਰ ਹੀ ਇੱਕ ਪਾਸੇ ਬੈਠੇ ਗੁਰੂ ਗੋਬਿੰਦ ਸਿੰਘ ਨੇ ਆਪਣੇ ਪਿਤਾ ਗੁਰੂ ਤੇਗ ਬਹਾਦਰ ਦੀ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਬ੍ਰਾਹਮਣਾਂ ਦੇ ਧਰਮ ਦੀ ਰੱਖਿਆ ਲਈ ਕੁਰਬਾਨੀ ਤੋਂ ਲੈ ਕੇ ਪਹਾੜੀ ਰਾਜਿਆਂ ਦੀਆਂ ਚਾਲਾਂ, ਧੋਖੇ, ਮੁਗਲ ਹਾਕਮਾਂ ਦੀਆਂ ਸਾਜ਼ਿਸ਼ਾਂ, ਜੰਗੀ ਝੜਪਾਂ ਬਾਰੇ, ਆਪਣੇ ਛੋਟੇ ਪੁੱਤਰਾਂ ਦੇ ਨੀਹਾਂ ਵਿੱਚ ਚਿਣ ਦਿੱਤੇ ਜਾਣ ਬਾਰੇ, ਚਮਕੌਰ ਦੀ ਗੜ੍ਹੀ ਵਿੱਚ ਸਿਰਫ ਗਿਣਤੀ ਦੇ ਸਿੰਘ ਘਿਰ ਜਾਣ ਬਾਰੇ ਇੰਨੀ ਦਰਦ ਭਰੀ ਵਿਥਿਆ ਸੁਣਾਈ, ਸੁਣ ਕੇ ਸਾਧੂਆਂ ਦੇ ਲੂੰ ਕੰਡੇ ਖੜ੍ਹੇ ਹੋ ਗਏ। ਮੱਠ ਵਿੱਚ ਦਵਾ ਦਾਰੂ ਲੈਣ ਆਏ ਰੋਗੀ ਵੀ ਸਾਹ ਰੋਕੀ ਸਿੱਖਾਂ ਦੀ ਵਾਰਤਾ ਸੁਣ ਰਹੇ ਸਨ। ਗੁਰੂ ਚੌਂਕੜੀ ਮਾਰੀ ਅਰਧ ਅੱਖਾਂ ਬੰਦ ਕਰੀ ਬੈਠੇ ਆਪਣੇ ਆਪ ਨੂੰ ਬੀਤੇ ਸਮੇਂ ਵਿੱਚ ਲੈ ਗਏ ਜਾਪਦੇ ਸਨ। ਉਹਨਾਂ ਦਾ ਵਿਖਿਆਨ ਜਾਰੀ ਸੀ। ਚਮਕੌਰ ਦੀ ਗੜ੍ਹੀ ਵਿੱਚੋਂ ਸਿੰਘ ਸਾਹਿਬ ਜੀ, ਮਾਧੋਦਾਸ ਨੇ ਟੋਕਿਆ। ਗੁਰੂ ਚੁੱਪ ਹੋ ਗਏ, ਮਾਧੋਦਾਸ ਵੱਲ ਤੱਕਿਆ। ਭੋਜਨ ਦਾ ਸਮਾਂ ਹੈ, ਕੁਝ ਸਮੇਂ ਲਈ ਰੁਕਣਾ ਹੋਵੇਗਾ, ਮਾਧੋਦਾਸ ਨੇ ਨਿਮਰਤਾ ਨਾਲ ਕਿਹਾ। ਅਜੇ ਤਾਂ ਦੱਸਣਾ ਹੈ, ਤਖਤਾਂ ਲਈ ਇਹ ਆਪਣਾ ਦੀਨ ਧਰਮ ਵੀ ਦਾਅ ਉੱਪਰ ਲਾ ਦਿੰਦੇ ਨੇ। ਅਜੇ ਤਾਂ ਅੱਤਿਆਚਾਰਾਂ ਦੀ ਇੰਤਹਾ ਆਪਣੇ ਵੇਖਣੀ ਸੁਣਨੀ ਹੈ। ਸਭ ਸੁਣਾਂਗੇ ਸਿੰਘ ਸਾਹਿਬ, ਪਹਿਲਾਂ ਭੋਜਨ ਲਈ ਬੇਨਤੀ ਕਬੂਲ ਕਰੋ। ਦੇਖ ਨਹੀਂ ਰਹੇ ਆਪਣੀ ਆਪ ਦੀ ਕਰੁਣਾ ਭਰੀ ਵਾਰਤਾ ਸੁਣ ਕੇ ਬੈਰਾਗੀਆਂ ਦੇ ਮਨ ਦਰਵਤ ਹੋ ਗਏ ਨੇ ਅਤੇ ਆਪ ਦੀ ਹਿੰਮਤ ਅਤੇ ਦਲੇਰੀ ਨੇ ਇਹਨਾਂ ਦੀਆਂ ਨਸਾਂ ਅੰਦਰ ਲਹੂ ਦੀ ਗਤੀ ਤੇਜ਼ ਕਰ ਦਿੱਤੀ ਹੈ। ਗੁਰੂ ਅਜੇ ਬੜਾ ਕੁਝ ਕਹਿਣ ਦੀ ਰੌਂ ਵਿੱਚ ਸਨ। ਉਹ ਵੇਖ ਰਹੇ ਸਨ, ਲੋਹਾ ਹੌਲੀ-ਹੌਲੀ ਗਰਮ ਹੋ ਰਿਹਾ ਹੈ, ਇਸ ਉੱਪਰ ਭਰਵਾਂ ਭਾਰ ਕਰਨ ਦਾ ਸਮਾਂ ਵੀ ਜਲਦੀ ਆਵੇਗਾ। ਗੁਰੂ ਨੂੰ ਵਿਸ਼ਵਾਸ ਹੋ ਰਿਹਾ ਸੀ, ਜਾਪਦਾ ਹੈ ਮਾਧੋਦਾਸ ਆਪ ਵੀ ਮੁਗਲਾਂ ਦੀਆਂ ਸਾਜ਼ਿਸ਼ਾਂ ਅਤੇ ਪਹਾੜੀ ਰਾਜਿਆਂ ਦੀਆਂ ਗੱਦਾਰੀਆਂ ਸੁਣ ਕੇ ਬਹੁਤ ਪ੍ਰਭਾਵਿਤ ਹੋਇਆ ਹੈ। ਗੁਰੂ ਗੱਲ ਜਾਰੀ ਰੱਖਣਾ ਚਾਹੁੰਦੇ ਸਨ, ਪਰ ਮਾਧੋਦਾਸ ਦੇ ਮੱਠ ਵਿੱਚ ਹੋਣ ਕਰਕੇ ਉਸ ਨੂੰ ਨਾਰਾਜ਼ ਵੀ ਨਹੀਂ ਸੀ ਕਰਨਾ ਚਾਹੁੰਦੇ। ਉਹ ਭੋਜਨ ਕਰਨ ਲਈ ਸਹਿਮਤ ਹੋ ਗਏ। ਭੋਜਨ ਕਰਦਿਆਂ ਵੀ ਗੁਰੂ ਸਾਧੂਆਂ ਦੇ ਚਿਹਰਿਆਂ ਉੱਪਰ ਬਦਲੇ ਪ੍ਰਭਾਵਾਂ ਨੂੰ ਤਾੜਦੇ ਰਹੇ। ਸਾਧੂਆਂ ਦੇ ਮਨਾਂ ਅੰਦਰੋਂ ਵੀ ਕੁਝ ਸ਼ੰਕੇ ਨਿਵਰਤ ਹੋਣ ਲੱਗੇ। ਮਾਧੋਦਾਸ ਜਿਵੇਂ ਪਹਿਲਾਂ ਸੋਚਦਾ ਸੀ, ਸਿੱਖਾਂ ਦੀ ਇਹ ਟੁਕੜੀ ਮੈਨੂੰ ਗ੍ਰਿਫਤਾਰ ਕਰਨ ਆਈ ਹੋ ਸਕਦੀ ਹੈ, ਹੁਣ ਉਸ ਦੇ ਮਨ ਵਿੱਚ ਅਜਿਹੀ ਭਾਵਨਾ ਨਹੀਂ ਸੀ। ਉਸ ਨੂੰ ਗੁਰੂ, ਉਸ ਦੇ ਪਰਿਵਾਰ ਅਤੇ ਸਿੰਘਾਂ ਨਾਲ ਹੋਈਆਂ ਘਟਨਾਵਾਂ ਕਾਰਨ ਉਹਨਾਂ ਪ੍ਰਤੀ ਹਮਦਰਦੀ ਹੋਣ ਲੱਗੀ।
ਭੋਜਨ ਕਰਨ ਤੋਂ ਬਾਅਦ ਸਾਧੂ ਗੁਰੂ ਦੀ ਬਾਕੀ ਵਿਥਿਆ ਸੁਣਨ ਲਈ ਉਤਸੁਕ ਸਨ। ਮਾਧੋ ਦਾਸ ਨੇ ਗੁਰੂ ਨੂੰ ਕੁਝ ਦੇਰ ਆਪਣੀ ਕੁਟੀਆ ਵਿੱਚ ਆਰਾਮ ਕਰਨ ਲਈ ਕਿਹਾ। ਗੁਰੂ ਗੋਬਿੰਦ ਸਿੰਘ ਨੇ ਵੇਖਿਆ, ਕੁਟੀਆ ਅੰਦਰ ਪੂਰੇ ਸਲੀਕੇ ਨਾਲ ਤਲਵਾਰ, ਨੇਜ਼ਾ ਅਤੇ ਤੀਰ ਕਮਾਨ ਟੰਗੇ ਹੋਏ ਸਨ। ਹੈਰਾਨ ਹੁੰਦਿਆਂ ਗੁਰੂ ਨੇ ਸੋਚਿਆ ਕਿ ਬੈਰਾਗੀ ਦੇ ਅੰਦਰ ਅਜੇ ਵੀ ਹਥਿਆਰਾਂ ਪ੍ਰਤੀ ਇੰਨਾ ਸਤਿਕਾਰ ਹੈ। ਭੋਜਨ ਕਰਕੇ ਸਾਧੂ ਫਿਰ ਮੱਠ ਦੇ ਆਂਗਣ ਵਿੱਚ ਇਕੱਠੇ ਹੋ ਗਏ। ਜਦ ਗੁਰੂ ਕੁਟੀਆ ਵਿੱਚੋਂ ਬਾਹਰ ਆਏ ਤਾਂ ਮਾਧੋ ਦਾਸ ਨੇ ਬੇਨਤੀ ਕੀਤੀ, ਸਿੰਘ ਸਾਹਿਬ, ਆਪ ਮੇਰੀ ਚੌਂਕੀ ਪਰ ਹੀ ਆਸਣ ਕਰੋ। ਨਹੀਂ ਮਾਧੋ ਦਾਸ, ਇਹ ਚੌਂਕੀ ਪਰ ਮੱਠ ਦਾ ਸਵਾਮੀ ਹੀ ਬੈਠ ਸਕਦਾ ਹੈ, ਗੁਰੂ ਨੇ ਕਿਹਾ। ਆਪ ਮੱਠ ਦੇ ਅਤਿਥੀ ਹੋ, ਮੱਠ ਦੀ ਮਰਿਆਦਾ ਅਤਿਥੀ ਨੂੰ ਪ੍ਰਮਾਤਮਾ ਦਾ ਰੂਪ ਸਮਝਦੀ ਹੈ, ਮਾਧੋ ਦਾਸ ਨੇ ਜਾਣਕਾਰੀ ਦਿੱਤੀ। ਮਾਧੋ ਦਾਸ, ਅਸੀਂ ਤਾਂ ਵੀ ਚੌਂਕੀ ਪਰ ਨਹੀਂ ਬੈਠ ਸਕਦੇ, ਕਹਿੰਦੇ ਗੁਰੂ ਚੌਂਕੀ ਦੇ ਇੱਕ ਪਾਸੇ ਪਹਿਲਾਂ ਵਾਲੀ ਜਗ੍ਹਾ ਉੱਪਰ ਹੀ ਬੈਠੇ। ਮਾਧੋ ਦਾਸ ਨੂੰ ਆਪਣੀ ਚੌਂਕੀ ਉੱਪਰ ਬੈਠਣਾ ਪਿਆ। ਗੁਰੂ ਨੇ ਸਾਰੇ ਸਾਧੂਆਂ ਵੱਲ ਸਰਸਰੀ ਨਿਗਾਹ ਮਾਰੀ। ਹੁਣ ਪਹਿਲਾਂ ਨਾਲੋਂ ਵੀ ਵਧੇਰੇ ਲੋਕ ਜੁੜ ਗਏ ਸਨ। ਗੁਰੂ ਵੱਲ ਸਾਰੇ ਉਤਾਵਲੇ ਹੋਏ ਤੱਕ ਰਹੇ ਸਨ। ਗੁਰੂ ਬੋਲੇ, ਚਮਕੌਰ ਦੀ ਗੜ੍ਹੀ ਤੱਕ ਆਪ ਸਭ ਜਾਣ ਚੁੱਕੇ ਹੋ, ਮੁਗਲਾਂ ਨੇ ਕਿਸ ਤਰ੍ਹਾਂ ਸਿੰਘਾਂ ਨਾਲ ਛਲ ਕਪਟ ਕੀਤੇ। ਰਾਤ ਦੇ ਹਨੇਰੇ ਵਿੱਚ ਅਸੀਂ ਕੁਝ ਸਿੰਘਾਂ ਨਾਲ ਚਮਕੌਰ ਦੀ ਗੜ੍ਹੀ ਵਿੱਚੋਂ ਨਿਕਲ ਕੇ ਮਾਲਵਾ ਧਰਤੀ ਵੱਲ ਆ ਗਏ। ਰਸਤੇ ਵਿੱਚ ਸਿੰਘ ਵੀ ਰਾਹ ਭਟਕ ਗਏ। ਮਾਛੀਵਾੜੇ ਦੇ ਜੰਗਲਾਂ ਵਿੱਚ ਇਕੱਲਿਆਂ ਰਾਤ ਬਿਤਾਈ। ਮੁਗਲਾਂ ਨੂੰ ਅਜੇ ਵੀ ਸਬਰ ਨਹੀਂ ਆਇਆ। ਉਹਨਾਂ ਅਸਾਂ ਦਾ ਪਿੱਛਾ ਨਹੀਂ ਛੱਡਿਆ। ਸਰਹਿੰਦ ਦੇ ਸੂਬੇ ਵਜ਼ੀਰ ਖਾਨ ਨੇ ਆਪਣੀਆਂ ਫੌਜਾਂ ਸਿੰਘਾਂ ਪਿੱਛੇ ਲਾਈ ਰੱਖੀਆਂ। ਖਿਦਰਾਣੇ ਦੀ ਢਾਬ ਲਾਗੇ ਫਿਰ ਯੁੱਧ ਹੋਇਆ। ਖਾਲਸਾ ਫੌਜ ਨੇ ਹੌਸਲਾ ਨਹੀਂ ਹਾਰਿਆ। ਜਿੰਨਾ ਲੜ ਸਕਦੇ ਸਨ ਲੜੇ, ਬਿਨਾਂ ਜਾਨ ਦੀ ਪਰਵਾਹ ਕੀਤਿਆਂ। ਸਿੰਘਾਂ ਵਿੱਚ ਇੱਕ ਹੀ ਭਾਵਨਾ ਸੀ, ਜਾਂ ਵੈਰੀ ਨੂੰ ਮਾਰਨਾ ਹੈ ਜਾਂ ਆਪ ਮਰਨਾ ਹੈ। ਇਸ ਦੇ ਵਿੱਚ ਦਾ ਰਾਹ ਕੋਈ ਨਹੀਂ। ਤੁਰਕ ਹਾਰ ਖਾ ਕੇ ਨੱਸ ਗਏ। ਅਸਾਂ ਦੇ ਬਹੁਤ ਸਿੰਘ ਮੌਤ ਦੇ ਮੂੰਹ ਜਾ ਪਏ। ਜੋ ਬਚੇ ਸਾਂ ਪਿੰਡ ਰੁਕੇ ਸਾਂ, ਤਲਵੰਡੀ ਆ ਟਿਕੇ। ਇੱਥੇ ਕੁਝ ਸਮਾਂ ਦਮ ਲਿਆ। ਜਦ ਰਸਤੇ ਵਿੱਚ ਰੁਕੇ ਸਾਂ, ਔਰੰਗਜ਼ੇਬ ਪ੍ਰਤੀ ਮਨ ਵਿੱਚ ਬੜਾ ਰੋਸ ਸੀ। ਉਸ ਦੀਆਂ ਫੌਜਾਂ ਜੰਗਬੰਦੀ ਦਾ ਐਲਾਨ ਕਰਕੇ ਵੀ ਧੋਖਾ ਦਿੰਦੀਆਂ ਰਹੀਆਂ। ਖਾਲਸਾ ਫੌਜ ਕਦੇ ਵੀ ਹਮਲਾਵਰ ਨਹੀਂ ਹੋਈ। ਅਸੀਂ ਸਦਾ ਆਪਣੀਆਂ ਰੱਖਿਆ ਲਈ ਲੜੇ। ਇਸ ਰੋਸ ਕਾਰਨ ਪਿੰਡ ਦੀਨਾ ਬੈਠ ਕੇ ਔਰੰਗਜ਼ੇਬ ਨੂੰ ਖੱਤ ਲਿਖਿਆ ਸੀ। ਤਲਵੰਡੀ ਆਏ ਤਾਂ ਦੋ ਸਿੰਘਾਂ ਨੂੰ ਖੱਤ ਦੇ ਕੇ ਦੱਖਣ ਵੱਲ ਤੋਰਿਆ। ਅਸੀਂ ਫਿਰ ਸਿੱਖੀ ਧਰਮ ਪ੍ਰਚਾਰ ਵਿੱਚ ਲੱਗ ਗਏ। ਆਪ ਨੇ ਖੱਤ ਵਿੱਚ ਕੀ ਲਿਖਿਆ ਸੀ ਸਵਾਮੀ ਜੀ? ਇੱਕ ਸਾਧੂ ਨੇ ਗੁਰੂ ਨੂੰ ਵੀ ਮੱਠ ਦੀ ਰਵਾਇਤ ਅਨੁਸਾਰ ਸਵਾਮੀ ਜੀ ਸੰਬੋਧਨ ਕਰਕੇ ਪੁੱਛਿਆ। ਇੱਥੇ ਮੈਂ ਆਪ ਬੈਰਾਗੀਆਂ ਦਾ ਸਵਾਮੀ ਨਹੀਂ ਹਾਂ। ਸਮਾਂ ਆਵੇਗਾ, ਖੱਤ ਬਾਰੇ ਵੀ ਸਭ ਕੁਝ ਦੱਸਾਂਗੇ। ਅਜੇ ਇਹ ਦੱਸਣਾ ਵਧੇਰੇ ਜ਼ਰੂਰੀ ਹੈ। ਤਲਵੰਡੀ ਠਹਿਰਨ ਸਮੇਂ ਦੀਵਾਨ ਸਜਣ ਲੱਗੇ। ਪਰਮਾਤਮਾ ਅਰ ਅਕਾਲ ਪੁਰਖ ਦੀ ਮਹਿਮਾ ਵਿੱਚ ਕਵਿਤਾਵਾਂ ਦਾ ਪਾਠ ਹੁੰਦਾ, ਗੁਰੂਆਂ ਦੀ ਰਚੀ ਬਾਣੀ ਦਾ ਗ੍ਰੰਥ ਤਿਆਰ ਕਰਵਾਇਆ ਜਾਣ ਲੱਗਾ। ਅਸੀਂ ਚਾਹੇ ਸਭ ਕੁਝ ਗਵਾ ਆਏ ਸਾਂ, ਫਿਰ ਫਿਰ ਵੀ ਅਨੰਦਪੁਰ ਜੈਸੀ ਰੌਣਕ ਪਰਤਣ ਲੱਗੀ। ਪਰ ਜਦ ਔਰੰਗਜ਼ੇਬ ਨੂੰ ਖੱਤ ਦੇ ਕੇ ਸਿੰਘ ਵਾਪਸ ਮੁੜੇ ਤਾਂ ਦੱਸਿਆ, ਔਰੰਗਜ਼ੇਬ ਨੇ ਦੱਖਣ ਵਿੱਚ ਅਸਾਂ ਨਾਲ ਗੱਲ ਗੱਲਬਾਤ ਕਰਨ ਲਈ ਬੁਲਾਇਆ ਹੈ। ਉਸ ਸਮੇਂ ਔਰੰਗਜ਼ੇਬ ਬਿਮਾਰ ਸੀ ਔਰ ਆਪਣੇ ਪੁੱਤਰਾਂ ਤੋਂ ਬੜਾ ਪੀੜਤ ਸੀ। ਅਸੀਂ ਸਮਝਦੇ ਹਾਂ ਜੋ ਪਾਪਾਂ ਦੀ ਫਸਲ ਉਸਨੇ ਬੀਜੀ ਸੀ, ਉਹ ਕੱਟ ਰਿਹਾ ਸੀ। ਉਸਨੇ ਖੱਤ ਰਾਹੀਂ ਜੋ ਲਿਖਿਆ ਸੀ, ਅਸਾਂ ਨੂੰ ਲਫ਼ਜ਼ ਬ ਲਫ਼ਜ਼ ਯਾਦ ਹੈ। ਮੈਂ ਨਹੀਂ ਜਾਣਦਾ ਮੈਂ ਕੌਣ ਹਾਂ, ਕਿੱਥੇ ਜਾਵਾਂਗਾ, ਮੇਰੇ ਪਾਪਾਂ ਦਾ ਕੀ ਹੋਵੇਗਾ। ਮੇਰੀ ਜ਼ਿੰਦਗੀ ਨਾਕਾਮ ਨਹੀਂ ਰਹੀ। ਜਦ ਮੈਨੂੰ ਆਪਣੇ ਲਈ ਹੀ ਉਮੀਦ ਨਹੀਂ, ਦੁਨੀਆ ਉਮੀਦ ਕਿੱਦਾਂ ਕਰਾਂ? ਮੈਂ ਬਹੁਤ ਗੁਨਾਹ ਕੀਤੇ ਹਨ। ਪਤਾ ਨਹੀਂ ਕਿਹੜੀ ਸਜ਼ਾ ਮੇਰਾ ਇੰਤਜ਼ਾਰ ਕਰ ਰਹੀ ਹੈ। ਮਾਸੂਮ ਬੱਚਿਆਂ ਦੀ ਹੱਤਿਆ ਦਾ ਮੈਨੂੰ ਬੇਹੱਦ ਅਫਸੋਸ ਹੈ। ਗੁਰੂ ਕੁਝ ਦੇਰ ਚੁੱਪ ਹੋ ਗਏ, ਜਿਵੇਂ ਆਪਣੇ ਆਪ ਨੂੰ ਸੰਭਾਲ ਰਹੇ ਹੋਣ। ਸਾਧੂ ਚੁੱਪ ਬੈਠ ਬੈਠੇ ਉਹਨਾਂ ਦੇ ਬੋਲਣ ਦਾ ਇੰਤਜ਼ਾਰ ਕਰਨ ਲੱਗੇ। ਗੁਰੂ ਕੁਝ ਦੇਰ ਬਾਅਦ ਲੰਮਾ ਸਾਹ ਲਿਆ, ਸਾਹਮਣੇ ਬੈਠੇ ਸਾਧੂਆਂ ਵੱਲ ਤੱਕਿਆ ਤੇ ਗਲਾ ਸਾਫ਼ ਕਰਦਿਆਂ ਕਹਿਣ ਲੱਗੇ, ਅਸੀਂ ਫੈਸਲਾ ਕੀਤਾ, ਅਗਰ ਔਰੰਗਜ਼ੇਬ ਆਪਣੇ ਕੀਤੇ ਦਾ ਪਛਤਾਵਾ ਕਰ ਰਿਹਾ ਹੈ ਤਾਂ ਮੁਲਾਕਾਤ ਕਰ ਲੈਣੀ ਚਾਹੀਦੀ ਹੈ। ਅਸੀਂ ਕੱਤਕ ਦੇ ਮਹੀਨੇ ਸਤਾਰਾਂ ਸੌ ਤਰੇਹਠ ਸੰਮਤ ਨੂੰ ਤਲਵੰਡੀ ਤੋਂ ਦੱਖਣ ਲਈ ਰਵਾਨਾ ਹੋ ਗਏ। ਕੁਝ ਥਾਈਂ ਅਸਾਂ ਦੀ ਯਾਤਰਾ ਦਾ ਵਿਰੋਧ ਹੋਇਆ। ਅਸਾਂ ਨਾਲ ਕਾਫੀ ਸਿੰਘ ਸਨ। ਆਤਮ ਰੱਖਿਆ ਲਈ ਝੜਪਾਂ ਵੀ ਹੋਈਆਂ। ਅਸੀਂ ਬਘੌਰ ਦੇ ਸਥਾਨ ਤੇ ਰੁਕੇ ਹੋਏ ਸਾਂ। ਜਦ ਖਬਰ ਮਿਲੀ ਔਰੰਗਜ਼ੇਬ ਦੀ ਮੌਤ ਹੋ ਗਈ ਹੈ। ਇਹ ਚੇਤਰ ਦਾ ਮਹੀਨਾ ਸੀ। ਦੱਖਣ ਵੱਲ ਜਾਣ ਦਾ ਕੋਈ ਲਾਭ ਨਹੀਂ ਸੀ ਹੋਣਾ। ਉਸ ਸਮੇਂ ਬੜਾ ਮਨ ਬੇਚੈਨ ਸੀ। ਤਲਵੰਡੀ ਬਹੁਤ ਪਿੱਛੇ ਛੱਡ ਆਏ ਸਾਂ। ਹੱਥ ਪੱਲੇ ਵੀ ਬਹੁਤਾ ਕੁਝ ਨਹੀਂ ਸੀ। ਸਿੰਘ ਤਨਖਾਹਾਂ ਮੰਗ ਰਹੇ ਸਨ। ਹਰ ਪਾਸੇ ਅਸਾਂ ਨੂੰ ਦੁਸ਼ਮਣ ਹੀ ਨਜ਼ਰ ਆਉਂਦੇ ਸਨ, ਮਿੱਤਰ ਇੱਕ ਵੀ ਨਹੀਂ ਸੀ। ਗੁਰੂ ਨੇ ਫਿਰ ਲੰਮਾ ਸਾਹ ਲਿਆ। ਇੱਕ ਸਾਧੂ ਨੇ ਕੁਝ ਪੁੱਛਣ ਦੇ ਇਰਾਦੇ ਨਾਲ ਸਿਰ ਚੁੱਕਿਆ ਤਾਂ ਮਾਧੋ ਦਾਸ ਨੇ ਇਸ਼ਾਰੇ ਨਾਲ ਸਬਰ ਰੱਖਣ ਲਈ ਕਿਹਾ। ਉਸ ਵੇਲੇ ਅਸਾਂ ਨੂੰ ਸੂਚਨਾ ਮਿਲੀ, ਔਰੰਗਜ਼ੇਬ ਦੇ ਪੁੱਤਰਾਂ ਵਿਚਕਾਰ ਗੱਦੀ ਹਾਸਲ ਕਰਨ ਲਈ ਜੰਗ ਛਿੜੀ ਗਈ ਹੈ। ਉਸ ਦਾ ਪੁੱਤਰ ਮੁਅੱਜ਼ਮ ਉਸ ਵੇਲੇ ਪਿਸ਼ਾਵਰ ਵਿੱਚ ਸੀ। ਉਸਨੇ ਤੁਰੰਤ ਵਾਪਸ ਪਰਤ ਕੇ ਲਾਹੌਰ ਲਾਗੇ ਆਪਣੇ ਆਪ ਨੂੰ ਹਿੰਦ ਦਾ ਬਾਦਸ਼ਾਹ ਐਲਾਨ ਕਰ ਦਿੱਤਾ। ਉਹ ਫੌਜ ਲੈ ਕੇ ਆਗਰੇ ਵੱਲ ਚੱਲ ਪਿਆ। ਮਾਧੋ ਦਾਸ ਆਪ ਲਈ ਤੇ ਆਪਣੇ ਬੈਰਾਗੀਆਂ ਲਈ ਜਾਣਨ ਵਾਲੀ ਗੱਲ ਇਹ ਹੈ, ਮੁਅੱਜ਼ਮ ਅਜੇ ਰਸਤੇ ਵਿੱਚ ਹੀ ਉਸਦੇ ਕੁਝ ਖਾਸ ਬੰਦੇ ਅਸਾਂ ਪਾਸ ਆਏ ਔਰ ਇਸ ਸੰਕਟ ਦੀ ਘੜੀ ਵਿੱਚ ਮਦਦ ਕਰਨ ਲਈ ਬੇਨਤੀ ਕੀਤੀ। ਉਸਦੇ ਬਾਪ ਨੇ ਸਿੱਖਾਂ ਉੱਪਰ ਬੜੇ ਜ਼ੁਲਮ ਕੀਤੇ ਸਨ। ਮੇਰੇ ਪਿਤਾ ਗੁਰੂ ਦਾ ਚਾਂਦਨੀ ਚੌਂਕ ਦਿੱਲੀ ਵਿੱਚ ਸਿਰ ਕਲਮ ਕੀਤਾ ਸੀ। ਸੂਬਾ ਸਰਹੰਦ ਔਰ ਦਿੱਲੀ ਦੀਆਂ ਫੌਜਾਂ ਨੇ ਬਿਨਾਂ ਕਾਰਨੋਂ ਸਿੰਘਾਂ ਉੱਪਰ ਅਨੇਕਾਂ ਹਮਲੇ ਕੀਤੇ ਸਨ। ਮੁਗਲਾਂ ਦੀ ਵਜ੍ਹਾ ਨਾਲ ਹੀ ਸਿੰਘਾਂ ਦਾ ਭਾਰੀ ਜਾਨੀ ਮਾਲੀ ਨੁਕਸਾਨ ਹੋਇਆ ਸੀ। ਇਸ ਕਾਰਨ ਸਿੰਘਾਂ ਨੂੰ ਤੁਰਕਾਂ ਨਾਲ ਬੇਹੱਦ ਨਫ਼ਰਤ ਸੀ। ਸਹੀ ਗੱਲ ਹੈ। ਔਰੰਗਜ਼ੇਬ ਜ਼ਾਲਮ ਸੀ, ਉਸਦੇ ਹਾਕਮ ਵੀ ਜ਼ਾਲਮ ਸਨ, ਪਰ ਉਸਦਾ ਪੁੱਤਰ ਮੁਅੱਜ਼ਮ ਨਰਮ ਦਿਲ ਸੀ। ਜਦ ਸਿੰਘਾਂ ਨੇ ਭੰਗਾਣੀ ਦਾ ਯੁੱਧ ਫਤਿਹ ਕੀਤਾ ਤਾਂ ਔਰੰਗਜ਼ੇਬ ਨੇ ਵਿਦਰੋਹ ਦਬਾਉਣ ਲਈ ਔਰ ਪਹਾੜੀ ਰਾਜਿਆਂ ਤੋਂ ਲਗਾਨ ਵਸੂਲੀ ਲਈ ਮੁਅੱਜ਼ਮ ਨੂੰ ਭੇਜਿਆ ਸੀ। ਮੁਅੱਜ਼ਮ ਨੇ ਅਸਾਂ ਦੀ ਬਹਾਦਰੀ ਅਤੇ ਜੰਗ ਦੀ ਵਜ੍ਹਾ ਜਾਣ ਕੇ ਅਸਾਂ ਨਾਲ ਇੱਕ ਸੰਧੀ ਕਰ ਲਈ ਸੀ। ਉਸਨੇ ਕਿਹਾ ਸੀ, ਅਗਰ ਭਵਿੱਖ ਵਿੱਚ ਦਿੱਲੀ ਤਖਤ ਉੱਪਰ ਕਾਬ ਕਾਬਜ਼ ਹੋਣ ਲਈ ਮਦਦ ਦੀ ਲੋੜ ਪਈ ਤਾਂ ਗੁਰੂ ਅਤੇ ਉਸਦੇ ਸਿੰਘ ਉਸਦਾ ਸਾਥ ਦੇਣਗੇ। ਅਸੀਂ ਸੰਧੀ ਮੰਨ ਲਈ। ਜੰਗੀ ਨੀਤੀ ਇਹ ਆਖਦੀ ਸੀ, ਅਜਿਹੀ ਸੰਧੀ ਅਸਾਂ ਨੂੰ ਲੋੜ ਹੈ। ਆਪਣੀ ਤਾਕਤ ਇਕੱਠੀ ਕਰਨ ਲਈ ਅਸਾਂ ਨੂੰ ਵਕਤ ਚਾਹੀਦਾ ਸੀ। ਸੰਧੀ ਔਰ ਯੁੱਧ ਬਹੁਤੀ ਵਾਰ ਨਾਲ-ਨਾਲ ਚੱਲਦੇ ਹਨ। ਮਾਧੋ ਦਾਸ, ਆਪ ਸਾਰੇ ਨਹੀਂ ਜਾਣਦੇ, ਸਿੰਘ ਪੰਥ ਦੇ ਪੰਜਵੇਂ ਗੁਰੂ ਜੀ ਨੇ ਜਹਾਂਗੀਰ ਦੇ ਪੁੱਤਰ ਖੁਸਰੋ ਨੂੰ ਤਿਲਕ ਲਾਇਆ ਸੀ। ਉਹ ਵੀ ਇਸ ਤਰ੍ਹਾਂ ਦੀ ਸੰਧੀ ਦਾ ਹੀ ਰੂਪ ਸੀ। ਉਸੇ ਸੰਧੀ ਕਾਰਨ ਉਹਨਾਂ ਨੂੰ ਬੇਅੰਤ ਤਸੀਹੇ ਦਿੱਤੇ ਗਏ। ਸਿੱਖਾਂ ਦੇ ਜਿਸ ਗੁਰੂ ਨੂੰ ਆਪ ਦੇ ਸੁਆਮੀ ਮਿਲੇ ਸਨ, ਉਹ ਅਸਾਂ ਦੇ ਦਾਦਾ ਗੁਰੂ ਸਨ। ਉਹਨਾਂ ਨੇ ਵੀ ਜਹਾਂਗੀਰ ਨਾਲ ਸੰਧੀ ਕਰਕੇ ਕਿਲ੍ਹੇ ਵਿੱਚ ਬਾਵਨ ਪਹਾੜੀ ਰਾਜਿਆਂ ਨੂੰ ਰਿਹਾਅ ਕਰਵਾਏ ਸਨ। ਅਸਾਂ ਦੇ ਪਿਤਾ ਗੁਰੂ ਨੇ ਵੀ ਆਸਾਮ ਦਾ ਮਾਮਲਾ ਨਿਪਟਾਉਣ ਲਈ ਔਰੰਗਜ਼ੇਬ ਦੀ ਮਦਦ ਕੀਤੀ ਸੀ। ਸੰਸਾਰ ਵਿੱਚ ਜੰਗਾਂ ਵੀ ਹੁੰਦੀਆਂ ਆਈਆਂ ਨੇ, ਸੰਧੀਆਂ ਵੀ ਹੁੰਦੀਆਂ ਆਈਆਂ ਨੇ। ਮੁਅੱਜ਼ਮ ਨੂੰ ਅਸੀਂ ਦੂਸਰੇ ਮੁਗਲਾਂ ਨਾਲੋਂ ਕੁਝ ਕੁਝ ਉਦਾਰ ਚਿੱਤ ਸਮਝਦੇ ਸਾਂ। ਅਸਾਂ ਨੂੰ ਭਰੋਸਾ ਸੀ ਔਰੰਗਜ਼ੇਬ ਤੋਂ ਬਾਅਦ ਅਗਰ ਮੁਅੱਜ਼ਮ ਤਖਤ ਉੱਪਰ ਬੈਠ ਜਾਏ ਤਾਂ ਅਸਾਂ ਦੇ ਸਿੰਘ ਅਮਨ ਨਾਲ ਆਪਣੇ ਇਲਾਕੇ ਵਿੱਚ ਰਹਿ ਸਕਣਗੇ ਔਰ ਤਰੱਕੀ ਕਰ ਸਕਣਗੇ। ਇਸ ਉਮੀਦ ਨਾਲ ਅਸੀਂ ਸ਼ਹਿਜ਼ਾਦਾ ਮੁਅੱਜ਼ਮ ਦੀ ਮਦਦ ਲਈ ਰਾਜ਼ੀ ਹੋ ਗਏ। ਅਸਾਂ ਕੋਲ ਉਸ ਸਮੇਂ ਪੰਜ ਕੁ ਸੌ ਸਿੰਘ ਸਨ। ਆਗਰੇ ਤੋਂ ਚਾਰ ਕੋਸ ਦੱਖਣ ਵੱਲ ਦੋਹਾਂ ਭਰਾਵਾਂ ਵਿੱਚ ਜੇਂਜੋ ਦੇ ਸਥਾਨ ਉੱਪਰ ਫੌਜਾਂ ਵਿੱਚ ਭਿੜੰਤ ਹੋਈ। ਘਮਾਸਾਨ ਯੁੱਧ। ਆਜ਼ਮ ਕੋਲ ਮੁਅੱਜ਼ਮ ਨਾਲੋਂ ਵਧੇਰੇ ਸੈਨਾ ਸੀ, ਪਰ ਮੁਅੱਜ਼ਮ ਦੇ ਸੈਨਿਕ ਔਰ ਸਿੰਘ ਜਾਨ ਹਥੇਲੀ ਪਰ ਰੱਖ ਕੇ ਲੜੇ ਔਰ ਫਤਿਹ ਹੋਈ। ਮੁਅੱਜ਼ਮ ਬਹਾਦਰ ਸ਼ਾਹ ਦਾ ਖਿਤਾਬ ਲੈ ਕੇ ਤਖਤ ਉੱਪਰ ਬੈਠਾ। ਅਸਾਂ ਨਾਲ ਵਾਅਦਾ ਕੀਤਾ, ਉਹ ਸਰਹਿੰਦ ਦੇ ਸੂਬੇ ਨੂੰ ਉਸਦੇ ਗੁਨਾਹਾਂ ਦੀ ਸਜ਼ਾ ਦੇਵੇਗਾ। ਅਸੀਂ ਇਸ ਉਡੀਕ ਵਿੱਚ ਰਹੇ, ਉਹ ਵੇਲਾ ਕਦੋਂ ਆਉਂਦਾ ਹੈ, ਵਜ਼ੀਰ ਖਾਂ ਕਟਹਿਰੇ ਵਿੱਚ ਜਾਂ ਅਸਾਂ ਦੇ ਹਵਾਲੇ ਹੋਵੇਗਾ, ਪਰ ਉਹ ਘੜੀ ਕਦੇ ਨਹੀਂ ਆਈ। ਬਾਦਸ਼ਾਹ ਟਾਲ-ਮਟੋਲ ਕਰਦਾ ਰਿਹਾ। ਸਿੰਘ ਸਾਹਿਬ, ਮੈਂ ਆਪਣੀ ਵਿਥਿਆ ਰੋਕ ਕੇ ਕੁਝ ਜਾਣਨਾ ਚਾਹੁੰਦਾ ਹਾਂ, ਮਾਧੋ ਦਾਸ ਬੋਲਿਆ। ਕਹੋ ਮਾਧੋ ਦਾਸ। ਗੁਰੂ ਨੇ ਗਲ ਵਿੱਚ ਪਾਇਆ ਪਰਨਾ ਆਪਣੇ ਮੁਖ ਦੇ ਉੱਪਰ ਫੇਰਦਿਆਂ ਹੋਇਆਂ ਕਿਹਾ, ਇਹ ਆਪ ਨੇ ਕਿਵੇਂ ਆਸ ਰੱਖ ਲਈ ਕਿ ਮੁਗਲ ਬਾਦਸ਼ਾਹ ਆਪਣੇ ਕਿਸੇ ਸੂਬੇਦਾਰ ਨੂੰ ਆਪ ਦੇ ਹਵਾਲੇ ਕਰੇਗਾ? ਇਸ ਤਰ੍ਹਾਂ ਤਾਂ ਕੋਈ ਵੀ ਬਾਦਸ਼ਾਹ ਨਹੀਂ ਕਰੇਗਾ। ਮਾਧੋ ਦਾਸ, ਆਪ ਦੀ ਗੱਲ ਸਹੀ ਹੋ ਸਕਦੀ ਹੈ। ਬਾਦਸ਼ਾਹ ਆਪਣੇ ਸੂਬੇਦਾਰ ਅਹਿਲਕਾਰਾਂ ਦੀ ਬਗਾਵਤ ਤੋਂ ਡਰਦਾ ਹੋਵੇਗਾ। ਹੋ ਸਕਦਾ ਇਸੇ ਵਜ੍ਹਾ ਨਾਲ ਉਹ ਅੰਦਰੇ ਅੰਦਰ ਪਰੇਸ਼ਾਨ ਵੀ ਹੋਵੇ। ਅਸਾਂ ਦੀ ਮੰਗ ਉਹ ਨਾ ਖੁੱਲ੍ਹ ਕਰ ਸਵੀਕਾਰ ਕਰਦਾ ਹੈ, ਨਾ ਹੀ ਇਨਕਾਰ ਕਰਦਾ ਹੈ। ਅਸਾਂ ਦੀ ਨਾਰਾਜ਼ਗੀ ਜਾਣ ਕੇ ਹੀ ਬਹਾਦਰ ਸ਼ਾਹ ਨੇ ਅਸਾਂ ਨੂੰ ਜਾਗੀਰ ਭੇਟਾ ਕੀਤੀ, ਪਰ ਅਸੀਂ ਇਨਕਾਰ ਕਰ ਦਿੱਤਾ। ਅਸੀਂ ਦਰਵੇਸ਼ਾਂ ਫਕੀਰਾਂ ਨੇ ਕੀ ਕਰਨੀਆਂ ਸਨ ਜਗੀਰਾਂ?
ਇੱਥੇ ਰਾਮ ਜੈਸੇ, ਰਾਵਣ ਜੈਸੇ ਜਿਸ ਨੇ ਕਾਲ ਵਸ ਵਿੱਚ ਕੀਤਾ ਹੋਇਆ ਸੀ, ਖਾਲੀ ਹੱਥ ਤੁਰ ਗਏ। ਅਸੀਂ ਕੀ ਹਾਂ? ਇਸ ਵੇਲੇ ਇੱਧਰ ਦੱਖਣ ਵਿੱਚ ਔਰੰਗਜ਼ੇਬ ਦੇ ਤੀਜੇ ਪੁੱਤਰ ਕਾਮਬਖਸ਼ ਨੇ ਵਿਦਰੋਹ ਕਰ ਦਿੱਤਾ। ਬਹਾਦਰ ਸ਼ਾਹ ਨੇ ਉਸ ਦੀ ਬਗਾਵਤ ਦਬਾਉਣ ਦੀ ਤਿਆਰੀ ਕਰਨ ਵੇਲੇ ਅਸਾਂ ਨੂੰ ਫਿਰ ਮਦਦ ਕਰਨ ਲਈ ਕਿਹਾ। ਅਸੀਂ ਸਮਝਦੇ ਸਾਂ ਬਾਦਸ਼ਾਹ ਅਸਾਂ ਸਿੰਘਾਂ ਨੂੰ ਪੰਜਾਬ ਤੋਂ ਦੂਰ ਲੈ ਜਾਣਾ ਚਾਹੁੰਦਾ ਹੈ। ਮੁਗਲ ਹਾਕਮਾਂ ਦੇ ਮੁੱਢ ਤੋਂ ਕਿਰਦਾਰ ਨੂੰ ਵੇਖ ਕੇ ਉਹਨਾਂ ਦੀ ਹਰ ਚਾਲ ਇੱਕ ਸਾਜ਼ਿਸ਼ ਜਾਪਦੀ ਹੈ, ਪਰ ਅਸੀਂ ਇਸ ਲਈ ਫਿਰ ਸਾਥ ਦੇਣਾ। ਸਿੰਘ ਸਾਹਿਬ, ਮਾਧੋਦਾਸ ਨੇ ਫਿਰ ਗੁਰੂ ਨੂੰ ਰੋਕਿਆ। ਇੱਕ ਵਾਰ ਗੁਰੂ ਨੇ ਚੁੱਪ ਹੋ ਕੇ ਮਾਧੋਦਾਸ ਵੱਲ ਪ੍ਰਸ਼ਨ ਸੂਚਕ ਨਜ਼ਰਾਂ ਨਾਲ ਤੱਕਿਆ। ਇਹ ਵੀ ਹੋ ਸਕਦਾ ਹੈ ਬਾਦਸ਼ਾਹ ਆਪਣੀ ਯੁੱਧ ਕਲਾ ਅਤੇ ਸੂਰਮਗਤੀਆਂ ਕਾਰਨ ਆਪ ਨੂੰ ਸਾਥ ਰੱਖਣਾ ਚਾਹੁੰਦਾ ਹੋਵੇ। ਮਾਧੋਦਾਸ ਉੱਪਰ ਗੁਰੂ ਦੀ ਵਾਰਤਾ ਨੇ ਬਹੁਤ ਅਸਰ ਕੀਤਾ ਸੀ। ਹੋ ਸਕਦਾ ਹੈ ਬਾਦਸ਼ਾਹ ਜਾਣ ਗਿਆ ਸੀ ਅਸਾਂ ਦੇ ਸਿੰਘ ਗਿਣਤੀ ਵਿੱਚ ਥੋੜ੍ਹੇ ਹੁੰਦੇ ਹਨ, ਪਰ ਹਜ਼ਾਰਾਂ ਦੀ ਗਿਣਤੀ ਵਿੱਚ ਸ਼ਾਹੀ ਸੈਨਾ ਨੂੰ ਖਦੇੜਨ ਦਾ ਸਾਹਸ ਰੱਖਦੇ ਹਨ। ਗੁਰੂ ਨੇ ਇੱਕ ਪਾਸੇ ਸਾਵਧਾਨ ਖੜ੍ਹੇ ਆਪਣੇ ਸਿੰਘਾਂ ਵੱਲ ਮਾਣ ਨਾਲ ਤੱਕਦਿਆਂ ਕਿਹਾ, ਦੂਸਰੀ ਬਾਤ ਜੋ ਨਹੀਂ ਜੋ ਨਹੀਂ ਇਹ ਤਖਤਾਂ ਉੱਪਰ ਕਾਬਜ਼ ਰਹਿਣ ਲਈ ਕਿਸੇ ਹੱਦ ਤੱਕ ਵੀ ਜਾ ਸਕਦੇ ਹਨ। ਬਹਾਦਰ ਸ਼ਾਹ ਨੂੰ ਇਲਮ ਹੈ ਪੰਜਾਬ ਵਿੱਚ ਮਾਸੂਮਾਂ ਦੇ ਕਤਲ ਔਰ ਲੁੱਟਾਂ ਮਾਰਾਂ ਕਾਰਨ ਵਿਦਰੋਹ ਭੜਕ ਰਿਹਾ ਹੈ। ਪੰਜਾਬ ਦੇ ਕਿਸਾਨਾਂ ਵਿੱਚ ਬੇਚੈਨੀ ਫੈਲ ਰਹੀ ਹੈ। ਜਬਰੀ ਲਗਾਨ ਉਗਰਾਏ ਜਾ ਰਹੇ ਨੇ। ਦਿੱਲੀ ਦੇ ਤਖਤ ਦਾ ਇਹ ਹਾਲ ਹੈ। ਔਰੰਗਜ਼ੇਬ ਦੇ ਚਾਰੋਂ ਪੁੱਤਰ ਬਾਦਸ਼ਾਹ ਬਣਨਾ ਚਾਹੁੰਦੇ ਸਨ, ਪਰੰਤੂ ਵਿਧਾਤਾ ਆਪਣੀ ਖੇਡ ਖੇਡਦਾ ਹੈ। ਅਕਾਲ ਪੁਰਖ ਪ੍ਰਮਾਤਮਾ ਦਾ ਆਪਣਾ ਵਿਧਾਨ ਹੈ, ਨਾ ਉਹ ਦਇਆਵਾਨ ਹੈ ਨਾ ਨਿਰਦਈ। ਛੋਟਾ ਪੁੱਤਰ ਅਕਬਰ ਈਰਾਨ ਨੱਠ ਗਿਆ ਔਰ ਉੱਧਰ ਹੀ ਮਰ ਗਿਆ। ਆਜ਼ਮ ਬੀਜਾਪੁਰ ਵਿੱਚ ਸੂਬੇਦਾਰ ਸੀ, ਉਸਨੇ ਵੀ ਤਾਜ ਸਿਰ ਉੱਪਰ ਸਜਾ ਲਿਆ। ਇੱਧਰ ਬਾਦਸ਼ਾਹ ਸ਼ਾਹ ਕਾਮਬਖਸ਼ ਨਾਲ ਕਦੇ ਰਾਜਪੂਤਾਂ ਨਾਲ ਔਰ ਕਦੇ ਮਰਹੱਟਿਆਂ ਨਾਲ ਉਲਝਿਆ ਹੋਇਆ ਹੈ। ਅਸਾਂ ਨੂੰ ਭਰੋਸਾ ਦਿਵਾਇਆ ਹੈ ਇੱਧਰ ਮਰਾਠਿਆਂ ਦੀ ਬਗਾਵਤ ਦਬਾ ਲੈਣ ਬਾਅਦ ਸੂਬਾ ਸਰਹਿੰਦ ਨੂੰ ਉਸ ਦੇ ਜ਼ੁਲਮਾਂ ਦੀ ਸਜ਼ਾ ਦਿੱਤੀ ਜਾਏਗੀ। ਨਦੀ ਦੇ ਇਸ ਪਾਸ ਅਸੀਂ ਇਸੇ ਕਾਰਨ ਪੜਾਅ ਕੀਤਾ ਹੈ। ਅਗਰ ਬਾਦਸ਼ਾਹ ਕਿਸੇ ਰਾਹ ਪਰ ਆ ਗਿਆ ਤਾਂ ਮਦਦ ਕਰਾਂਗੇ, ਨਹੀਂ ਤਾਂ। ਸਿੰਘ ਸਾਹਿਬ, ਅਸੀਂ ਆਪਣੀ ਵਿਥਿਆ ਆਪਦੀ ਵਿਥਿਆ ਜਾਣ ਲਈ। ਆਪ ਨੇ ਬੜੇ ਕਸ਼ਟ ਸਹੇ ਨੇ। ਆਪ ਦਾ ਪਰਿਵਾਰ ਤਹਿਸ ਨਹਿਸ ਹੋ ਗਿਆ ਹੈ। ਕੋਈ ਸਧਾਰਨ ਮਾਨਸ ਇੰਨੇ ਦੁੱਖ ਸਹਿਣ ਨਹੀਂ ਕਰ ਸਕਦਾ। ਪਰ ਮੈਨੂੰ ਅਜੇ ਵੀ ਕੁਝ ਸਮਝ ਨਹੀਂ ਆ ਰਿਹਾ, ਆਪ ਮੇਰੇ ਨਾਲ ਮੁਲਾਕਾਤ ਕਿਸ ਲਈ ਕਰਨਾ ਚਾਹੁੰਦੇ ਸੋ? ਮਾਧੋਦਾਸ ਸੱਚ ਹੀ ਉਲਝਣ ਵਿੱਚ ਸੀ। ਮਾਧੋਦਾਸ, ਅਸੀਂ ਦੱਸਿਆ ਸੀ, ਦਾਦੂਵਾੜਾ ਦੇ ਮਹੰਤ ਜੈਤਰਾਮ ਨੇ ਆਪ ਬਾਰੇ ਬੜੀਆਂ ਗੱਲਾਂ ਕੀਤੀਆਂ ਸਨ। ਗੁਰੂ ਮਾਧੋਦਾਸ ਵੱਲ ਝਾਕੇ। ਸਿੰਘ ਸਾਹਿਬ, ਇਹ ਮੱਠ ਬੈਰਾਗੀ ਸਾਧੂਆਂ ਦਾ ਹੈ। ਇੱਥੇ ਆਸ-ਪਾਸ ਦੇ ਦੁਖੀ ਅਤੇ ਰੋਗੀ ਲੋਕਾਂ ਦੀ ਦਵਾ ਦਾਰੂ ਮੱਲ੍ਹਮ ਪੱਟੀ ਕੀਤੀ ਜਾਂਦੀ ਹੈ। ਅਸੀਂ ਯੋਗੀ ਦੁਨਿਆਵੀ ਜਾਂ ਸੰਸਾਰੀ ਕੰਮਾਂ ਵਿੱਚ ਪੈ ਕੇ ਆਪਣੇ ਪੰਥ ਦੀ ਮਰਿਆਦਾ ਭੰਗ ਨਹੀਂ ਕਰ ਸਕਦੇ।
ਅਸੀਂ ਸੰਸਾਰੀ ਲੋਕਾਂ ਨੂੰ ਸੁੱਖ ਤਾਂ ਦੇ ਸਕਦੇ ਹਾਂ, ਉਹਨਾਂ ਵਰਗੇ ਸੁੱਖ ਮਾਣ ਨਹੀਂ ਸਕਦੇ। ਸਾਨੂੰ ਬੈਰਾਗੀਆਂ ਨੂੰ ਸੰਸਾਰੀ ਕੰਮਾਂ ਨਾਲ ਸਰੋਕਾਰ ਰੱਖਣ ਦੀ ਮਨਾਹੀ ਹੈ। ਮੁਗਲ ਹਾਕਮਾਂ ਦੇ ਅਤਿਆਚਾਰਾਂ ਦਾ ਦਰਦ ਮਰਾਠਾ ਲੋਕਾਂ ਨੇ ਵੀ ਝੱਲਿਆ ਹੈ। ਇਸ ਦਾ ਵਿਰੋਧ ਹੋਣਾ ਚਾਹੀਦਾ ਹੈ, ਪਰ ਇਹ ਮੱਠ ਇਸ ਕੰਮ ਵਿੱਚ ਆਪ ਦੀ ਕੋਈ ਮਦਦ ਨਹੀਂ ਕਰ ਸਕਦਾ। ਮਾਧੋਦਾਸ ਦੀਆਂ ਸਪਸ਼ਟ ਅਤੇ ਰੁੱਖੀਆਂ ਗੱਲਾਂ ਸੁਣ ਕੇ ਗੁਰੂ ਨੂੰ ਬਹੁਤੀ ਹੈਰਾਨੀ ਨਹੀਂ ਹੋਈ। ਇੰਨੀ ਜਲਦੀ ਗੁਰੂ ਨਿਰਾਸ਼ ਹੋਣ ਵਾਲੇ ਨਹੀਂ ਸਨ। ਬੋਲੇ, ਮਾਧੋਦਾਸ। ਸਿੰਘ ਸਾਹਿਬ, ਮਾਧੋਦਾਸ ਨੇ ਟੋਕਿਆ, ਭੋਜਨ ਲਈ, ਰਹਿਣ ਬਸੇਰੇ ਲਈ ਇਹ ਮੱਠ ਆਪ ਲਈ ਅੱਠੇ ਪਹਿਰ ਖੁੱਲ੍ਹਾ ਹੈ। ਮਾਧੋਦਾਸ, ਅਸਾਂ ਨੂੰ ਔਰ ਸਿੰਘਾਂ ਨੂੰ ਨਾ ਭੋਜਨ ਦੀ ਤੋਟ ਹੈ, ਨਾ ਰਹਿਣ ਬਸੇਰੇ ਦੀ। ਅਸੀਂ ਤਾਂ ਪੱਥਰਾਂ ਦਾ ਸਰ੍ਹਾਣਾ ਬਣਾ ਕੇ ਜਾਂ ਘੋੜਿਆਂ ਦੀਆਂ ਪਿੱਠਾਂ ਉੱਪਰ ਸੌਣ ਵਾਲੇ ਹਾਂ। ਸਾਡਾ ਮੰਤਵ ਤਾਂ ਮੁਗਲਾਂ ਦੇ ਅਤਿਆਚਾਰਾਂ ਦੀ ਉਹਨਾਂ ਨੂੰ ਸਜ਼ਾ ਦੇਣਾ ਹੈ। ਗੁਰੂ ਸਹਿਜ ਨਾਲ ਬੋਲੇ, ਮਾਫ਼ ਕਰਨਾ ਸਿੰਘ ਸਾਹਿਬ, ਮੇਰਾ ਸੈਨਿਕ ਜੀਵਨ ਬਹੁਤ ਪਿੱਛੇ ਰਹਿ ਗਿਆ ਹੈ। ਹੁਣ ਫਿਰ ਤੋਂ ਹਥਿਆਰ ਚੁੱਕਣਾ ਇਸ ਮੱਠ ਦੇ ਹਿੱਤ ਵਿੱਚ ਨਹੀਂ। ਹੋਰ ਵੀ ਬਹੁਤ ਕਾਰਨ ਹਨ, ਮੈਂ ਇਸ ਸਮੇਂ ਦੱਸ ਨਹੀਂ ਸਕਦਾ। ਮਾਧੋਦਾਸ ਖਿੰਦਾ ਘੜਾ ਬਣਿਆ ਹੋਇਆ ਸੀ। ਇੱਕ ਵੇਲੇ ਸਾਧੂ ਸ਼ੱਕਰ ਘੋਲਿਆ ਠੰਡਾ ਜਲ ਲੈ ਆਏ। ਸਭ ਨੂੰ ਪਿਆਇਆ ਗਿਆ। ਮਾਧੋਦਾਸ ਗੁਰੂ ਨੂੰ ਮੱਠ ਦੇ ਦੁਆਰ ਤੱਕ ਛੱਡਣ ਆਏ। ਆਪਣੇ ਗਿਆਨ ਅਤੇ ਸਾਧਨਾ ਨਾਲ ਮਾਧੋਦਾਸ ਨੇ ਗੁਰੂ ਦੇ ਮੁਖ ਵੱਲ ਤੱਕਿਆ। ਉਸ ਨੇ ਜਾਣਿਆ ਗੁਰੂ ਕੁਝ ਕੁਝ ਉਦਾਸ ਤਾਂ ਹਨ, ਪਰ ਨਿਰਾਸ਼ ਨਹੀਂ ਹਨ। ਦੁਆਰ ਤੇ ਆ ਕੇ ਗੁਰੂ ਰੁਕ ਗਏ। ਮਾਧੋਦਾਸ ਦੀਆਂ ਅੱਖਾਂ ਵਿੱਚ ਤੱਕਦੇ ਬੋਲੇ, ਮਾਧੋਦਾਸ, ਇਹਨਾਂ ਦਿਨਾਂ ਵਿੱਚ ਅਸੀਂ ਜਾਣਿਆ ਹੈ ਇਸ ਖੇਤਰ ਵਿੱਚ ਆਪ ਦਾ ਇੱਕ ਬਹੁਤ ਪ੍ਰਭਾਵ ਹੈ। ਨਹੀਂ ਸਿੰਘ ਸਾਹਿਬ, ਲੋਕ ਬਹੁਤ ਹੀ ਭੋਲੇ ਹਨ। ਉਹਨਾਂ ਨੂੰ ਜੋ ਕਹੀ ਜਾਓ ਪਰਮਾਤਮਾ ਦੀ ਆਵਾਜ਼ ਜਾਣ ਕੇ ਸਵੀਕਾਰ ਕਰ ਲੈਂਦੇ ਹਨ, ਮੰਥਨ ਨਹੀਂ ਕਰਦੇ। ਮਾਧੋਦਾਸ, ਸੱਚ ਛੁਪਾਇਆਂ ਸ਼ੁਭਦਾ ਨਹੀਂ। ਅਸਾਂ ਤਾਂ ਇਹ ਵੀ ਜਾਣਿਆ ਹੈ ਆਪ ਜੈਸਾ ਨਿਡਰ ਦਲੇਰ ਸੈਨਿਕ ਦੂਸਰਾ ਕੋਈ ਨਹੀਂ ਜੋ ਮੁਗਲਾਂ ਦੇ ਅਤਿਆਚਾਰ ਨੂੰ ਠੱਲ੍ਹ ਪਾ ਸਕੇ। ਇਹ ਬੀਤੇ ਸਮੇਂ ਦੀਆਂ ਗੱਲਾਂ ਹਨ ਸਿੰਘ ਸਾਹਿਬ। ਮਾਧੋਦਾਸ, ਇੱਥੇ ਮੱਠ ਵਿੱਚ ਆਪ ਦੁਖੀ ਰੋਗੀਆਂ ਦੀ ਸੇਵਾ ਕਰਦੇ ਹੋ। ਉਧਰ ਬਾਹਰ ਮੁਗਲਾਂ ਹਾਕਮ ਸੈਨਾ ਹਜ਼ਾਰਾਂ ਲੱਖਾਂ ਨਿਰਦੋਸ਼ ਲੋਕਾਂ ਦਾ ਘਾਣ ਕਰੀ ਜਾ ਰਹੇ ਹਨ। ਔਰਤਾਂ ਦੀ ਬਿਪੱਤੀ ਹੋ ਰਹੀ ਹੈ, ਮਾਸੂਮ ਕਤਲ ਕੀਤੇ ਜਾ ਰਹੇ ਹਨ। ਉਹਨਾਂ ਦੁਖੀ ਲੋਕਾਂ ਨੂੰ ਬਚਾਉਣਾ ਵੀ ਮਹਾ ਉਪਕਾਰ ਹੈ। ਗੁਰੂ ਮਾਧੋਦਾਸ ਵੱਲ ਲਗਾਤਾਰ ਤੱਕੀ ਜਾ ਰਹੇ ਸਨ। ਮਾਧੋਦਾਸ ਗੁਰੂ ਗੋਬਿੰਦ ਸਿੰਘ ਦੀਆਂ ਤੇਜ਼ ਅੱਖਾਂ ਦੀ ਤਾਬ ਨਾ ਝੱਲ ਸਕਿਆ। ਨੀਵੀਂ ਪਾ ਲਈ, ਇੰਨਾ ਹੀ ਆਖਿਆ, ਮੈਂ ਵਿਚਾਰ ਕਰਾਂਗਾ ਸਿੰਘ ਸਾਹਿਬ, ਅਸੀਂ ਫੇਰ ਆਵਾਂਗੇ। ਆਖ ਕੇ ਗੁਰੂ ਇੱਕ ਸਿੰਘ ਵੱਲੋਂ ਪਾਸ ਲੈ ਆਂਦੇ ਘੋੜੇ ਉੱਪਰ ਬੈਠ ਗਏ। ਮਾਧੋਦਾਸ ਜਾ ਰਹੇ ਗੁਰੂ ਵੱਲ ਕੁਝ ਪਲ ਵੇਖਦਾ ਰਿਹਾ, ਫਿਰ ਪਰੇਸ਼ਾਨ ਅਤੇ ਬੇਚੈਨ ਜਿਹਾ ਹੋਇਆ ਆਪਣੀ ਕੁਟੀਆ ਦੇ ਵਿੱਚ ਚਲਿਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਜੀਵਨ ਇਤਿਹਾਸ ਦੇ ਉੱਪਰ ਵੀਡੀਓ। ਗੁਰੂ ਨਾਨਕ ਦੇਵ ਜੀ ਤੇ ਬਾਬਾ ਬੰਦਾ ਸਿੰਘ ਬਹਾਦਰ ਯਾਨੀ ਮਾਧੋ ਦਾਸ ਦੀ ਦੂਸਰੀ ਮੁਲਾਕਾਤ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨਾਲ ਦੀ ਨਾਲ ਹੀ ਸਾਡੇ ਚੈਨਲ ਜੀਵਨ ਸਾਖੀ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।